ਸਟੂਡੈਂਟ ਕਾ ਕੰਮ ਹੈ ਪੜ੍ਹਨਾ ਲਿਖਣਾ, ਪਰ ਇਹ ਸੈਂਟਰ ਸਰਕਾਰ ਨੇ ਮਜਬੂਰ ਕਰ ਦਿੱਤੇ ਕਿ ਇਹ ਪੜ੍ਹਾਈ ਲਿਖਾਈ ਛੱਡ ਕੇ ਧਰਨਾ ਲਾ ਕੇ ਬੈਠੇ ਤੇ ਸਾਡੇ ਬੱਚਿਆਂ ਦਾ ਭਵਿੱਖ ਖਰਾਬ ਹੋ, ਇਹ ਤੇ ਗੱਲ ਆਪਾਂ ਬਰਦਾਸ਼ਤ ਨਹੀਂ ਕਰ ਸਕਦੇ। ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਵਡੋ ਕਲੂਮੇ ਸਾਕਾ। ਪੰਜਾਬ ਦੀ ਰਾਜਧਾਨੀ ਨੇ ਧੱਕੇ ਨਾਲ ਇਹਨਾਂ ਨੇ ਕਬਜ਼ਾ ਕਰਕੇ ਯੂਟੀ ਬਣਾਈ ਹੈ। ਪੰਜਾਬ ਯੂਨੀਵਰਸਿਟੀ ਨੂੰ ਖੋਹਣਾ ਚਾਹੁੰਦੇ ਆ।
ਹੂੰ
ਇਹ ਮੁਸੀਬਤਾਂ ਸਾਡੇ ਤੇ ਪਹਿਲੀ ਵਾਰ ਨਹੀਂ ਆਈ। ਅਸੀਂ ਹਰ ਮੁਸੀਬਤ ਦਾ ਖਿੜੇ ਮੱਥੇ ਟਾਕਰਾ ਕੀਤਾ। ਜਦੋਂ ਵੀ ਬੀਜੇਪੀ ਦਾ ਖਾਤਾ ਖੁੱਲਿਆ ਪੰਜਾਬ 'ਚ, ਅਕਾਲੀ ਦਲ ਦੀ ਮਿਹਰਬਾਨੀ ਸਦਕਾ ਖੁੱਲਿਆ ਤੇ ਅਕਾਲੀ ਲੀਡਰ ਬੀਜੇਪੀ ਨਾਲ ਚੱਲਦੀ ਰਹੀ ਹੈ।
ਹੂੰ ਹੂੰ ਇਹ ਤਾਂ ਹੈ। ਹੂੰ
ਮੈਂ ਸਰਕਾਰਾਂ ਦਾ ਟਾਕਰਾ ਕਰਦੇ ਕਰਦੇ ਬੁੜਾ ਹੋ ਗਿਆ, ਤੇ ਜੇ ਸਰਕਾਰ ਸਮਝਦੀ ਹੈ ਵੀ ਸਾਢੇ ਤਿੰਨ ਸੌ ਸਾਲਾਂ ਮਨਾਇਆ ਗਿਆ ਤੇ ਆਪਾਂ ਸਿੰਘਾਂ ਦੀ ਰਿਹਾਈ ਨਹੀਂ ਕੀਤੀ ਤੇ ਸਾਡਾ ਕੋਈ ਕੀ ਕਰ ਲੇਗਾ, ਤੇ ਆਪਾਂ ਸਰਕਾਰ ਦਾ ਕਰਕੇ ਦਿਖਾ ਦਾਂਗੇ। ਮੋਦੀ ਦੀ ਸਰਕਾਰ ਨੇ ਤਾਂ ਹਜੇ ਤੇ ਮੇਰੇ ਖਿਆਲ ਪੰਦਰਾਂ ਸਾਲ ਵੀ ਨਹੀਂ ਹੋਏ ਹੋਣੇ, ਐ ਜੰਮੇ ਨਹੀਂ ਜਿਹਦੇ ਨਾਲ ਆਪਾਂ ਟਕਰਾਂਗੇ। ਆਪਾਂ ਕਲਗੀਧਰ ਦੇ ਪੁੱਤ ਬਣ ਕੇ ਦਿਖਾਵਾਂਗੇ ਤੇ ਕੇਂਦਰ ਸਰਕਾਰ ਕੀ।
ਸਤਿ ਸ਼੍ਰੀ ਅਕਾਲ ਜੀ। ਪੰਜਾਬ ਯੂਨੀਵਰਸਿਟੀ ਮੋਰਚੇ ਤੇ ਇਸ ਟਾਈਮ ਖੜੇ ਹਾਂ। ਵੱਖ-ਵੱਖ ਰੰਗ ਤੁਹਾਨੂੰ ਪਹਿਲਾਂ ਵੀ ਦਿਖਾਏ ਨੇ ਕਿ ਲੋਕ ਇੱਥੇ ਪਹੁੰਚ ਰਹੇ ਨੇ। ਬਲਜੀਤ ਸਿੰਘ ਖਾਲਸਾ ਨੇ ਚੰਡੀਗੜ੍ਹ ਤੋਂ, ਇਹਨਾਂ ਦੇ ਹੱਥ 'ਚ ਇੱਕ ਲੀਫਲੈਟ ਫੜਿਆ ਜਿੱਥੇ ਲਿਖਿਆ ਹੈ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੂੰ ਅਸੀਂ ਬਚਾਵਾਂਗੇ ਤੇ ਦੇਸ਼ ਵੀ ਬਚਾਵਾਂਗੇ ਅਤੇ ਮੋਦੀ ਨੂੰ ਵੀ ਭਜਾਵਾਂਗੇ, ਸਭ ਦੇ ਭਲੇ ਦਾ ਸਾਂਝਾ ਰਾਜ ਬਣਾਵਾਂਗੇ। ਬਾਬਾ ਜੀ, ਇਹ ਜਿਹੜਾ ਸਾਂਝੇ ਰਾਜ ਦੀ ਗੱਲ ਤੁਸੀਂ ਕੀਤੀ ਹੈ, ਇਹ ਕਿਸ ਤਰ੍ਹਾਂ ਦੇ ਰਾਜ ਦੀ ਗੱਲ ਕਰ ਰਹੇ ਹੋ?
ਦੇਖੋ, ਹੁਣ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਮਨਾਇਆ ਗਿਆ ਹੈ।
ਸਾਢੇ ਤਿੰਨ ਸੌ ਸਾਲ ਜੀ।
ਹਰੇਕ ਰਾਗੀ ਕਹਿੰਦਾ ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਵਡੋ ਕਲੂਮੇ ਸਾਕਾ, ਬੜਾ ਸੋਹਣਾ ਸ਼ਬਦ ਹੈ।
ਹੂੰ
ਪਰ ਹੁਣ ਦੇਸ਼ ਦੇ ਵਿੱਚ ਤਿਲਕ ਜੰਜੂ ਵਾਲਿਆਂ ਦਾ ਰਾਜ ਹੈ ਤੇ ਤਿਲਕ ਜੰਜੂ ਦੀ ਸਰਕਾਰ ਸਾਡੇ ਸਿੰਘਾਂ ਦੀ ਰਿਹਾਈ ਨਹੀਂ ਕਰ ਰਹੀ।
ਹੂੰ ਹੂੰ
ਪੰਜਾਬ ਦੀ ਰਾਜਧਾਨੀ ਨੇ ਧੱਕੇ ਨਾਲ ਇਹਨਾਂ ਨੇ ਕਬਜ਼ਾ ਕਰਕੇ ਯੂਟੀ ਬਣਾਈ ਹੈ। ਪੰਜਾਬ ਯੂਨੀਵਰਸਿਟੀ ਨੂੰ ਖੋਹਣਾ ਚਾਹੁੰਦੇ ਆ ਤੇ ਕਹਿੰਦੇ ਪੁਰਾਤਨ ਸਿੰਘਾਂ ਦਾ ਇੱਕ ਅਖਾਣ ਹੈ, ਪੰਜਾਬ ਦੇ ਜੰਮਿਆਂ ਨੇ ਨਿਤ ਮੁਹਿੰਮਾ।
ਹੂੰ ਹੂੰ
ਇਹ ਮੁਸੀਬਤਾਂ ਸਾਡੇ ਤੇ ਪਹਿਲੀ ਵਾਰ ਨਹੀਂ ਆਈ।
ਜੀ
ਅਸੀਂ ਹਰ ਮੁਸੀਬਤ ਦਾ ਖਿੜੇ ਮੱਥੇ ਟਾਕਰਾ ਕੀਤਾ।
ਜੀ
ਹੁਣ ਇਹ ਜਿਹੜਾ ਪੰਜਾਬ ਯੂਨੀਵਰਸਿਟੀ ਦਾ ਮਾਮਲਾ ਹੈ, ਸਟੂਡੈਂਟ ਕਾ ਕੰਮ ਹੈ ਪੜ੍ਹਨਾ ਲਿਖਣਾ, ਪਰ ਇਹ ਸੈਂਟਰ ਸਰਕਾਰ ਨੇ ਮਜਬੂਰ ਕਰ ਦਿੱਤੇ ਕਿ ਇਹ ਪੜ੍ਹਾਈ ਲਿਖਾਈ ਛੱਡ ਕੇ ਧਰਨਾ ਲਾ ਕੇ ਬੈਠੇ ਤੇ ਸਾਡੇ ਬੱਚਿਆਂ ਦਾ ਭਵਿੱਖ ਖਰਾਬ ਹੋ, ਇਹ ਤੇ ਗੱਲ ਆਪਾਂ ਬਰਦਾਸ਼ਤ ਨਹੀਂ ਕਰ ਸਕਦੇ।
ਹੂੰ ਹੂੰ
ਬੱਚੇ ਦੇ ਪੜ੍ਹਦੇ ਲਿਖਦੇ ਚੰਗੇ ਲੱਗਦੇ, ਤੇ ਜੇ ਸੈਂਟਰ ਸਰਕਾਰ ਨਜਾਇਜ਼ ਕਬਜ਼ਾ ਕਰੂਗੀ ਪੰਜਾਬ ਯੂਨੀਵਰਸਿਟੀ 'ਚ, ਚੰਡੀਗੜ੍ਹ ਸ਼ਹਿਰ 'ਚ, ਤੇ ਸੈਂਟਰ ਸਰਕਾਰ ਦਾ ਆਪਾਂ ਡਟ ਕੇ ਮੁਕਾਬਲਾ ਕਰਾਂਗੇ।
ਹੂੰ ਹੂੰ
ਆਰ ਐਸ ਐਸ ਤੇ ਬੀਜੇਪੀ ਤਾਂ ਵੈਸੇ ਪਹਿਲੇ ਪੰਜਾਬ 'ਚ ਕੁਝ ਨਹੀਂ ਆ। ਤਰਨਤਾਰਨ ਦੀ ਉਪਚੋਣ ਹੋਈ ਆ, ਸਭ ਤੋਂ ਘੱਟ ਵੋਟਾਂ ਬੀਜੇਪੀ ਨੂੰ ਪਈ ਹੈ, ਜ਼ਮਾਨਤ ਜ਼ਬਤ ਹੋਈ।
ਹੂੰ ਪਰ ਉਹ ਬਈ ਇੱਕ ਫਿਰ ਇਹ ਵੀ ਰਿਹਾ, ਇੱਕ ਟਾਈਮ ਤੇ ਇੱਕ ਸੀਟ, ਦੋ ਸੀਟ, ਅੱਜ ਚਾਰ ਪੰਜ ਸੀਟਾਂ ਤੇ ਵੀ ਪਹੁੰਚ ਰਹੇ ਨੇ ਬੀਜੇਪੀ ਪੰਜਾਬ ਦੀ, ਇਸ ਲੈਵਲ ਤੇ ਵੀ ਆਏ।
ਜਦੋਂ ਵੀ ਬੀਜੇਪੀ ਦਾ ਖਾਤਾ ਖੁੱਲਿਆ ਪੰਜਾਬ 'ਚ, ਅਕਾਲੀ ਦਲ ਦੀ ਮਿਹਰਬਾਨੀ ਸਦਕਾ ਖੁੱਲਿਆ ਤੇ ਅਕਾਲੀ ਲੀਡਰ ਬੀਜੇਪੀ ਨਾਲ ਚੱਲਦੀ ਰਹੀ ਹੈ।
ਹੂੰ ਹੂੰ ਇਹ ਤਾਂ ਹੈ। ਹੂੰ
ਪਰ ਜਥੇਬੰਦੀ ਬੱਬਰ ਖਾਲਸਾ ਤਾਂ ਹਮੇਸ਼ਾ ਸਰਕਾਰਾਂ ਨਾਲ ਸਿੱਧੀ ਟੱਕਰ ਲੈਂਦੀ ਆਈ ਹੈ ਤੇ ਮੈਂ ਤੇ ਜਗਤਾਰ ਸਿੰਘ ਹਵਾਰੇ ਨਾਲ ਜੇਲ੍ਹ ਤੋੜਨ ਦੇ ਮਾਮਲੇ ਸਾਲ ਤੋਂ ਵੱਧ ਜੇਲ੍ਹ ਕੱਟੀ ਹੈ।
ਹੂੰ
ਤੇ ਬੱਬਰ ਖਾਲਸਾ ਦੇ ਕਿਤੇ ਭੀੜ ਇਕੱਠਾ ਕਰਕੇ ਧਰਨਾ ਪ੍ਰਦਰਸ਼ਨ ਕਰਦੇ ਨਹੀਂ ਆ। ਬੱਬਰ ਖਾਲਸਾ ਦੇ ਸੂਰਵੀਰ ਬਹਾਦਰ ਜਰਨੈਲ ਜਦੋਂ ਮੈਦਾਨੇ ਜੰਗ ਦੇ ਵਿੱਚ ਆ, ਰਣ ਤੱਤੇ ਦੇ ਨਿਤਰਦੇ ਆ, ਤੇ ਫਿਰ ਸਭ ਸਰਕਾਰੀ ਲੀਡਰਾਂ ਦੀ ਸੁਰੱਖਿਆ ਧਰੀ ਧਰਾਈ ਰਹਿ ਜਾਂਦੀ। ਸੋ ਜਿਹੜਾ ਪੰਜਾਬ ਦੀ ਅਜ਼ਮਤ ਨੂੰ ਹੱਥ ਪਾਵੇਗਾ, ਉਸਨੇ ਇਸ ਲੋਕ ਤੋਂ ਪਰਲੋਕ ਭੇਜਣ ਦਾ ਕੰਮ ਆਪਾਂ ਕਰਨਾ।
ਬਾਬਾ ਜੀ, ਫਿਰ ਵੀ ਆਪਾਂ ਗੱਲ ਕਰੀਏ, ਇਸ ਉਮਰਾਂ ਦੇ ਵਿੱਚ ਲੋਕਾਂ ਦੇ ਹੱਡ ਦੁਖਣ ਲੱਗ ਜਾਂਦੇ ਨੇ, ਲੋਕ ਮੰਜਿਆਂ ਤੇ ਪਏ ਰਹਿੰਦੇ ਨੇ, ਸੱਥਾਂ 'ਚ ਕਈ ਬਾਪੂ ਸਾਡੇ ਤਾਸ਼ ਖੇਡੀ ਜਾਂਦੇ ਨੇ, ਇਹ ਚੀਜ਼ਾਂ ਬਾਰੇ ਨੌਲੇਜ ਵੀ ਨਹੀਂ। ਇਹ ਸਪਿਰਿਟ ਹੈ ਜਿਹੜੀ ਲੜਨ ਦੀ, ਇਹ ਜਿਹੜੀ ਭਾਵਨਾ ਹੈ ਆਪ ਦੀ ਰੱਖਿਆ, ਜਿਹੜੀ ਤੁਸੀਂ ਜਿਵੇਂ ਲਿਖਿਆ ਵੀ ਚੰਡੀਗੜ੍ਹ ਨੂੰ ਅਸੀਂ ਬਚਾਵਾਂਗੇ, ਪੰਜਾਬ ਨੂੰ ਅਸੀਂ ਬਚਾਵਾਂਗੇ, ਇਹ ਸਪਿਰਿਟ ਹੈ ਜਿਹੜੀ ਇੱਕ ਭਾਵਨਾ, ਇਹ ਕਿੱਥੋਂ ਆਉਂਦੀ ਹੈ?
ਸਾਡਾ ਜਿਹੜਾ ਇਤਿਹਾਸ ਹੈ, ਮਾਨਮਤਾ ਇਤਿਹਾਸ, ਮੇਰੀ ਉਮਰ ਦਾ ਹਜੇ ਕੁਝ ਵੀ ਨਹੀਂ ਆ, ਤਰੇਹਠ ਚੌਂਹਠ ਸਾਲ ਹੋਣੇ।
ਹੂੰ ਹੂੰ
ਬਾਬਾ ਦੀਪ ਸਿੰਘ ਜੀ ਦਾ ਅੱਸੀ ਸਾਲ ਉਮਰ ਸੀਗੀ ਤੇ ਬਾਬਾ ਬੀ ਦੀਪ ਸਿੰਘ ਜੀ ਨੇ ਅੱਸੀ ਸਾਲ ਦੀ ਉਮਰ ਦੇ ਵਿੱਚ ਖੰਡੇ ਨਾਲ ਲੀਕ ਵਾਹੀ ਸੀਗੀ ਵੀ ਜਿਹਨੇ ਸਿਰ ਧੜ ਦੀ ਬਾਜ਼ੀ ਲਾਣੀ ਆ, ਮੁਗਾ ਮੁਗਲਾ ਪਠਾਣਾ ਦਾ ਡਟ ਕੇ ਮੁਕਾਬਲਾ ਕਰਨਾ, ਸਿਰਫ ਮੇਰੀ ਵਾਹੀ ਲੀਕ ਨਾਲ ਉਹੀ ਬੰਦਾ ਟੱਪੇ।
ਹੂੰ
ਤੇ ਪੂਰਾ ਦਾ ਪੂਰਾ ਪੰਜਾਬ ਹੀ ਬਾਬਾ ਦੀਪ ਸਿੰਘ ਜੀ ਵਾਹੀ ਲੀਕ ਟੱਕ ਕੇ ਆਗੇ ਆਇਆ ਤੇ ਆਪਾਂ ਮੁਗਲ ਪਠਾਣਾ ਦੇ ਮੂੰਹ ਮੋੜ ਤੇ। ਤੇ ਮੈਂ ਜਿਹੜੇ ਪਾਸੇ ਜਾਂਦਾ, ਕੌਮ ਦੇ ਸੂਰਵੀਰ ਬਹਾਦਰ ਯੋਧੇ ਜਰਨੈਲ ਹਮੇਸ਼ਾ ਹੀ ਮੇਰਾ ਇੱਜ਼ਤ ਮਾਣ ਤੇ ਸਤਿਕਾਰ ਕਰਦੇ। ਤੇ ਜਦੋਂ ਕੌਮ ਦੇ ਨੌਜਵਾਨ ਇੱਕ ਬੁੜੇ ਬੰਦੇ ਵੱਲ ਆਉਣਾ ਤੇ ਬੁੜੇ ਨੂੰ ਕੌਣ ਹਰਾ ਸਕਦਾ?
ਹੂੰ
ਤੇ ਮੈਂ ਕਿਹੜਾ ਕੋਈ ਕਿਸੇ ਸਰਕਾਰ ਦੀ ਨੌਕਰੀ ਚਾਕਰੀ ਕਰਨੀ ਹੈ? ਮੈਂ ਸਰਕਾਰਾਂ ਦਾ ਟਾਕਰਾ ਕਰਦੇ ਕਰਦੇ ਬੁੜਾ ਹੋ ਗਿਆ। ਤੇ ਜੇ ਸਰਕਾਰ ਸਮਝਦੀ ਹੈ ਵੀ ਸਾਢੇ ਤਿੰਨ ਸੌ ਸਾਲਾਂ ਮਨਾਇਆ ਗਿਆ ਤੇ ਆਪਾਂ ਸਿੰਘਾਂ ਦੀ ਰਿਹਾਈ ਨਹੀਂ ਕੀਤੀ ਤੇ ਸਾਡਾ ਕੋਈ ਕੀ ਕਰ ਲੇਗਾ, ਤੇ ਆਪਾਂ ਸਰਕਾਰ ਦਾ ਕਰਕੇ ਦਿਖਾ ਦਾਂਗੇ, ਸਰਕਾਰ ਦਾ ਛੱਡਣਾ ਹੀ ਕੱਖ ਨਹੀਂ।
ਵੈਸੇ ਬਾਪੂ ਜੀ, ਮੋਦੀ ਸਰਕਾਰ ਤਾਂ ਬਾਲ ਵੀਰ ਦਿਵਸ ਮਨਾ ਰਹੀ ਹੈ ਸਿੱਖਾਂ ਦੇ ਲਈ, ਸਾਢੇ ਤਿੰਨ ਸੌ ਸਾਲਾਂ ਤੇ ਵੀ ਵਧੀਆ ਪ੍ਰੋਗਰਾਮ ਪੰਜਾਬ ਸਰਕਾਰ ਨੇ, ਸੈਂਟਰ ਸਰਕਾਰ ਨੇ ਮਿਲ ਕੇ ਕਰ ਰਿਹਾ। ਉਹ ਤਾਂ ਕਹਿ ਰਹੇ ਨੇ ਅਸੀਂ ਸਿੱਖਾਂ ਪ੍ਰਤੀ ਚੰਗੀ ਭਾਵਨਾ ਸਾਡੀ, ਅਸੀਂ ਤਾਂ ਉਹਨਾਂ ਦੇ ਦੇਖੋ ਮਤਲਬ ਸਮਾਗਮ ਵੀ ਕਰਾ ਰਹੇ ਹਾਂ, ਉਹਨਾਂ ਦੀ ਹਿਸਟਰੀ ਨੂੰ ਅੱਗੇ ਵੀ ਲੈ ਕੇ ਜਾ ਰਹੇ ਹਾਂ, ਉਹ ਤਾਂ ਇਹ ਕਹਿ ਰਹੇ ਨੇ।
ਤੁਸੀਂ ਬੜਾ ਵਧੀਆ ਸਵਾਲ ਪੁੱਛਿਆ। ਔਰੰਗਜ਼ੇਬ ਦਾ ਪੁੱਤਰ ਬਹਾਦਰ ਸ਼ਾਹ, ਉਹਨੇ ਲੋੜ ਪਈ ਤੇ ਗੁਰੂ ਗੋਬਿੰਦ ਸਿੰਘ ਕੋਲ ਮਦਦ ਮੰਗੀ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਬੜਾ ਇੱਜ਼ਤ ਮਾਣ ਸਤਿਕਾਰ ਕਰਦਾ ਸੀਗਾ, ਬੜੇ ਬੜੇ ਨਜ਼ਰਾਨੇ ਭੇਂਟ ਕਰਦਾ ਸੀਗਾ ਵੀ ਗੁਰੂ ਸਾਹਿਬ ਮੈਂ ਤੁਹਾਡਾ ਬੜਾ ਦਿਲੋਂ ਸਤਿਕਾਰ ਕਰਦਾ।
ਹੂੰ
ਪਰ ਉਹਨੇ ਇਨਸਾਫ ਦੇਣ ਵਾਲੀ ਗੱਲ ਤੇ ਮੁਕਰ ਗਿਆ, ਟਾਲ ਮਟੋਲ ਕਰਦਾ ਰਿਹਾ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਬਚਨ ਕੀਤਾ ਸੀਗਾ, ਬਹਾਦਰ ਸ਼ਾਹ
ਹੂੰ
ਇਹ ਤੇਰੇ ਹੀਰੇ ਕਿਸੇ ਕੰਮ ਦੇ ਨਹੀਂ। ਮਹਾਰਾਜ ਨੇ ਉਹਦਾ ਕੀਮ ਬੇਸ਼ਕੀਮਤੀ ਹੀਰਾ ਗੋਦਾਵਰੀ ਨਦੀ ਦੇ ਵਿੱਚ ਚਲਾ ਕੇ ਮਾਰਿਆ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਬਣਿਆ ਨਗੀਨਾ ਘਾਟ।
ਹੂੰ
ਤੇ ਇਹ ਕੰਮ ਜਿਹੜਾ ਤੂੰ ਕਹਿੰਦਾ ਵੀ ਹੋ ਨਹੀਂ ਸਕਦਾ, ਤੂੰ ਸਮਝਦਾ ਹੋ ਨਹੀਂ ਸਕਦਾ, ਟਾਲ ਮਟੋਲ ਕਰੀ ਜਾਂਦਾ, ਤੇ ਇਹਨਾਂ ਤੇਰੇ ਹੀਰੇ ਮੋਤੀ ਦੇ ਸਾਡੇ ਸਾਹਮਣੇ ਸਾਧਾਰਨ ਪੱਥਰ ਹੀ ਆ। ਮੈਂ ਕੋਈ ਸਰਾਫ ਥੋੜਾ, ਮੈਂ ਦਿਲਾਂ ਦਾ ਪਾਰਖੂ ਹਾਂ। ਤੇਰਾ ਮਨ ਬੇਈਮਾਨ ਹੋ ਗਿਆ, ਤੂੰ ਸਾਨੂੰ ਕੋਈ ਇਨਸਾਫ ਦੇਣਾ ਨਹੀਂ, ਕੋਈ ਗੱਲ ਨਹੀਂ, ਇਹ ਤਾਂ ਆਪਾਂ ਕਿਸੇ ਸਾਧਾਰਨ ਸਿੱਖ ਨੇ ਭੇਜ ਕੇ ਵੀ ਕਰਾ ਲਾਂਗੇ। ਤੇ ਆਖਰ ਨੇ ਕਲਗੀਧਰ ਦਸ਼ਮੇਸ਼ ਪਿਤਾ ਨੇ ਬਾਬਾ ਬੰਦਾ ਸਿੰਘ ਬਹਾਦਰ ਨੇ ਨਾਂਦੇੜ ਤੋਂ ਭੇਜਿਆ, ਦੱਖਣ ਤੋਂ, ਤੇ ਉਹ ਜਦੋਂ ਪੰਜਾਬ ਵੱਲ ਆਇਆ ਤੇ ਲੋਹੇ ਦਾ ਸੁਹਾਗਾ ਬਣ ਕੇ ਮੁਗਲ ਹਕੂਮਤ ਨੇ ਟੱਕਰਿਆ, ਤੇ ਮੁਗਲਾਂ ਦੀ ਸਦੀਆਂ ਦੀ ਜਮੀ ਜਮਾਈ ਮੁਗਲ ਹਕੂਮਤ ਕੀ ਪਾਪ ਜੜ ਪੁੱਟ ਕੇ ਰੱਖ ਦਿੱਤੀ, ਇੱਟ ਨਾਲ ਇੱਟ ਖੜਕਾਤੀ। ਮੋਦੀ ਦੀ ਸਰਕਾਰ ਨੇ ਤਾਂ ਹਜੇ ਤੇ ਮੇਰੇ ਖਿਆਲ ਪੰਦਰਾਂ ਸਾਲ ਵੀ ਨਹੀਂ ਹੋਏ ਹੋਣੇ, ਐ ਜਮੇ ਨਹੀਂ। ਜਿਹਦੇ ਨਾਲ ਆਪਾਂ ਟਕਰਾਂਗੇ ਮੋਦੀ ਦਾ ਰਹਿਣਾ ਕੱਖ ਨਹੀਂ। ਸਿੰਘਾਂ ਦੀ ਰਿਹਾਈ ਆਪਣੇ ਬਲਬੂਤੇ ਕਰਾਉਂਗੇ, ਆਈ ਕੋਈ ਹੱਥ ਪੈਰ ਜੋੜ ਕੇ ਤਰਲੇ ਕੱਢ ਕੇ ਨਹੀਂ ਸਿੰਘਾਂ ਦੀ ਰਿਹਾਈ ਕਰਾਣੀ। ਤੇ ਪਿਆਰੇ ਖਾਲਸਾ ਜੀ, ਮੈਂ ਇੱਕ ਬੇਨਤੀ ਕਰਨਾ ਚਾਹੁੰਦਾ, ਆਪਾਂ ਅਨੰਦਪੁਰ ਦੇ ਵਾਸੀ ਹਾਂ, ਜਿਸ ਕਲਗੀਧਰ ਦਸ਼ਮੇਸ਼ ਪਿਤਾ ਨੇ ਆਪਣਾ ਸਰਬੰਸ ਵਾਰ ਕੇ ਬੜੇ ਮਾਣ ਤੇ ਫਕਰ ਨਾਲ ਆਖਿਆ ਸੀਗਾ, ਇਨ ਪੁੱਤਰਨ ਕੇ ਸੀਸ ਤੇ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਆਪਾਂ ਕਲਗੀਧਰ ਦੇ ਪੁੱਤ ਬਣ ਕੇ ਦਿਖਾਵਾਂਗੇ ਤੇ ਕੇਂਦਰ ਸਰਕਾਰ ਕੀ ਭੂਤ ਨਹੀਂ ਬੁਲਾ ਦਾਂਗੇ, ਇੱਟ ਨਾਲ ਇੱਟ ਖੜਕਾ ਦਿਆਂਗੇ। ਮੈਂ ਕੋਈ ਕਿਸੇ ਪਾਰਟੀ ਦਾ ਲੀਡਰ ਨਹੀਂ ਆ ਵੀ ਮੈਂ ਕਿਸੇ ਕੋਲ ਵੋਟਾਂ ਮੰਗਣ ਜਾਣੀ ਹੈ, ਮੈਂ ਮੈਨੂੰ ਤਾਂ ਸਿਰ ਲੱਖ ਯੋਧਿਆਂ ਦੀ ਲੋੜ ਹੈ। ਤੇ ਇਹ ਸਰਕਾਰ ਜਿਹੜੀ ਨਾ ਜੇ ਸਮਝਦੀ ਵੀ ਅਸੀਂ ਕਾਨੂੰਨ, ਕਾਹਦਾ ਕਾਨੂੰਨ, ਬੰਗਲਾਦੇਸ਼ 'ਚ ਕਿਹੜਾ ਕਾਨੂੰਨ ਚੱਲ ਗਿਆ, ਨੇਪਾਲ 'ਚ ਕਿਹੜਾ ਚੱਲ ਗਿਆ, ਹੁਣ ਮੋਦੀ ਦੀ ਵਾਰੀ ਇਹਨੇ ਵੀ ਵਜਾ ਕੇ ਦਮ ਲਾਂਗੇ।
ਇਹ ਸੀ ਸਾਡੇ ਨਾਲ ਬਲਜੀਤ ਸਿੰਘ ਖਾਲਸਾ ਜੀ। ਤੁਸੀਂ ਹੱਥ 'ਚ ਲੀਫਲੈਟ ਵੀ ਦੇਖ ਚੁੱਕੇ ਹੋ। ਜਿਹੜੀ ਸਮਝ ਹੈ ਵੀ ਹਾਂ ਭਾਈ, ਜਿਹੜੀ ਗੁਰੂ ਸਾਹਿਬ ਨੇ ਕਿਹਾ ਇਨ ਪੁੱਤਰਨ ਕੇ ਸੀਸ ਪੇ ਵਾਰ ਦੀਆਂ ਹੋ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਿਤ ਕਈ ਹਜ਼ਾਰ, ਵੀ ਉਹ ਗੱਲ ਹੈ ਕਿ ਜਿਹੜੇ ਇਹ ਧਰਨਾ ਲਾਈ ਬੈਠੇ ਨੇ ਇਹ ਸਾਡੇ ਸਾਰੇ ਪੁੱਤਰ ਹੀ ਨੇ। ਇਹ ਜਿਹੜੀ ਭਾਵਨਾ ਹੈ ਇਹ ਖਾਲਸਾ ਜੀ ਦੇ ਵਿੱਚ, ਜਿਹੜੀ ਇਹ ਸਪਿਰਿਟ ਹੈ ਵੀ ਹਾਂ ਭਾਈ, ਜਿਹੜਾ ਇਹ ਗੱਲ ਹੈ ਵੀ ਜੰਗ ਦੇ ਮੈਦਾਨ 'ਚ ਜੇ ਕੋਈ ਤਕੜਾ ਹੈ ਤਾਂ ਹੀ ਟੇਬਲ ਤੇ ਤਕੜਾ ਹੋਇਆ ਜਾ ਸਕਦਾ। ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਨੇ ਬਹੁਤ ਸ਼ੁਭਚਿੰਤਕ ਹੁੰਦੀਆਂ ਨੇ। ਪੰਜਾਬ ਦੇ ਲੋਕਾਂ ਨੂੰ, ਨੌਜਵਾਨਾਂ ਨੂੰ ਇਸ ਚੀਜ਼ ਤੋਂ ਬਹੁਤ ਸਿੱਖਿਆ ਲੈਣ ਦੀ ਲੋੜ ਹੈ। ਤੇ ਬਾਕੀ ਦੀ ਖਬਰਾਂ ਦੀ ਸਾਡੇ ਜੁੜੇ ਰਹੋ। ਮੈਂ ਵਿਕਰਮ ਸਿੰਘ।